ਸਾਸੀ ਕਲ ਵੇਖ ਰਹੇ ਤੁਸੀਂ ਪੰਜਾਬ ਟੀਵੀ ਪ੍ਰਾਈਮ ਪੁਲਿਸ ਸਥਾਨਾ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪਿੰਡ ਸ਼ਾਹਪੁਰ ਜਾਜਨ ਵਿੱਚ 35 ਸਾਲਾਂ ਨੌਜਵਾਨ ਰਾਜਵਿੰਦਰ ਸਿੰਘ ਦੀ ਭੇਦਪਰੇ ਹਾਲਾਤਾਂ ਦੇ ਵਿੱਚ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ ਇਸ ਸਬੰਧਿਤ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਨੌਜਵਾਨ ਰਾਜਵਿੰਦਰ ਸਿੰਘ ਪੁੱਤਰ ਮੱਖਣ ਸਿੰਘ ਦੇ ਭਰਾ ਬਲਵਿੰਦਰ ਸਿੰਘ ਅਤੇ ਭੈਣ ਜਗਜੀਤ ਕੌਰ ਨੇ ਦੱਸਿਆ ਕਿ ਰਾਜਵਿੰਦਰ ਸਿੰਘ ਬੀਤੇ ਕੱਲ ਚੰਗਾ ਭਲਾ ਰੋਟੀ ਪਾਣੀ ਛੱਕ ਕੇ ਆਪਣੇ ਮਕਾਨ ਦੇ ਅੰਦਰ ਸੁੱਤਾ ਸੀ ਪਰ ਅੱਜ ਸਵੇਰੇ ਜਦੋਂ ਉਹ ਆਪਣੇ ਕਮਰੇ ਵਿੱਚੋਂ ਬਾਹਰ ਨਹੀਂ ਆਇਆ ਤਾਸੀ ਉਸ ਨੂੰ ਬੜੀਆਂ ਆਵਾਜ਼ਾਂ ਮਾਰੀਆਂ ਪਰ ਉਸਨੇ ਕੋਈ ਜਵਾਬ ਨਹੀਂ ਦਿੱਤਾ ਸ਼ੱਕ ਪੈਣ ਉੱਤੇ ਅਸੀਂ ਮਿਸਤਰੀ ਨੂੰ ਬੁਲਾ ਕੇ ਗ੍ਰੇਲ ਨੂੰ ਕਟਵਾ ਕੇ ਅੰਦਰ ਦੇਖਿਆ ਤਾਂ ਉਸਦੀ ਪੱਖੇ ਦੇ ਨਾਲ ਲਾਸ਼ ਲਟਕ ਰਹੀ ਸੀ ਪਰਿਵਾਰਕ ਮੈਂਬਰਾਂ ਨੇ ਆਪਣੇ ਭਾਬੀ ਅਤੇ ਉਸਦੇ ਪ੍ਰੇਮੀ ਤੇ ਸ਼ੱਕ ਜਿਤਾਉਂਦੇ ਹੋਏ ਕਿਹਾ ਕਿ ਉਹਨਾਂ ਦੀ ਭਾਬੀ ਬੀਤੇ ਡੇਡ ਮਹੀਨੇ ਤੋਂ ਆਪਣੇ ਪਤੀ ਨੂੰ ਬਿਨਾਂ ਤਲਾਕ ਦਿੱਤੇ ਕਿਸੇ ਹੋਰ ਵਿਅਕਤੀ ਦੇ ਨਾਲ ਰਹਿ ਰਹੀ ਸੀ। ਉਹਨਾਂ ਨੇ ਕਿਹਾ ਕਿ ਸਾਡੇ ਭਰਾ ਨੂੰ ਰਸਤੇ ਵਿੱਚੋਂ ਹਟਾਉਣ ਲਈ ਉਕਤ ਔਰਤ ਅਤੇ ਉਸਦੇ ਪ੍ਰੇਮੀ ਵੱਲੋਂ ਪਹਿਲਾਂ ਮਾਰ ਕੇ ਉਸਨੂੰ ਬਾਅਦ ਵਿੱਚ ਪੱਖੇ ਦੇ ਨਾਲ ਲਟਕਾ ਕੇ ਖੁਦਕੁਸ਼ੀ ਦਾ ਨਾਮ ਦਿੱਤਾ ਜਾ ਰਿਹਾ ਹੈ। ਉਹਨਾਂ ਨੇ ਦੱਸਿਆ ਕਿ ਰਾਜਵਿੰਦਰ ਸਿੰਘ ਦੀ ਅੱਜ ਤੋਂ ਕਰੀਬ 2.5 ਸਾਲ ਪਹਿਲਾਂ ਐਕਸੀਡੈਂਟ ਦੇ ਦੌਰਾਨ ਚੂਲੇ ਟੁੱਟੇ ਹੋਣ ਦੀ ਵਜ੍ਹਾ ਨਾਲ ਵੌਕਰ ਦੇ ਸਹਾਰੇ ਚੱਲਦਾ ਸੀ ਪਰ ਉਹ ਫਾਕਿਮੇ ਲੈ ਸਕਦਾ ਹੈ ਇੱਕ ਪਹੇਲੀ ਬਣੀ ਹੋਈ ਹੈ ਪੀੜਿਤ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਾਜਵਿੰਦਰ ਸਿੰਘ ਦੇ ਕੋਲ 8 ਲੱਖ ਰੁਪਏ ਦੀ ਐਫਡੀ ਸੀ ਉਹ ਵੀ ਉਸ ਦੀ ਪਤਨੀ ਵੱਲੋਂ ਤੜਵਲ ਲਈ ਗਈ ਅਤੇ ਉਸ ਦਾ ਕਰੀਬ 4 ਤੋਲੇ ਸੋਨਾ ਅਤੇ ਉਸ ਦਾ ਇੱਕ 5 ਸਾਲਾ ਬੇਟੇ ਨੂੰ ਨਾਲ ਲੈ ਕੇ ਪਿੰਡ ਦੇ ਹੀ ਕਿਸੇ ਨੌਜਵਾਨ ਦੇ ਨਾਲ ਰਹਿ ਰਹੀ ਹੈ। ਪੀੜਤ ਪਰਿਵਾਰ ਨੇ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਇਸ ਮਾਮਲੇ ਦੀ ਉੱਚ ਪੱਧਰੀ ਜਾਂਚ ਕਰਕੇ ਬਣਦਾ ਇਨਸਾਫ ਦਿੱਤਾ ਜਾਵੇ। ਉੱਧਰ ਮੌਕੇ ਉੱਤੇ ਪਹੁੰਚੇ ਪੁਲਿਸ थाना ਡੇਰਾ ਬਾਬਾ ਨਾਨਕ ਦੇ ਐਸ ਐਚ ਓ ਅਮਰਜੀਤ ਮਸੀਹ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਰਾਜਵਿੰਦਰ ਸਿੰਘ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਦਰਜ ਕੀਤੇ ਜਾ ਰਹੇ ਹਨ। ਜੋ ਵੀ ਉਹ ਬਿਆਨ ਦਰਜ ਕਰਾਉਣਗੇ ਉਸ ਅਨੁਸਾਰ ਬਣਦੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਗੁਰਦਾਸਪੁਰ ਤੋਂ ਪੰਜਾਬ ਟੀਵੀ ਪ੍ਰਾਈਮ ਦੇ ਲਈ ਇਲਾਪਰੀ ਸਿੰਘ ਖੁਸ਼ੀ ਪਰ ਦੀ ਰਿਪੋਰਟ ਜੀਤ ਕੌਰ ਆ ਮੈਂ ਗੁਰ ਚੱਕ ਤੋਂ ਕੱਲ 3 ਵਜੇ ਇੱਥੇ ਵੀਰ ਵੱਡੇ ਦੇ ਘਰ ਆਈ ਹਾਂ ਵੱਡੇ ਵੀਰ ਦੇ ਘਰ ਆਈ ਹਾਂ ਰਾਤ ਰਹੀ ਹਾਂ ਇੱਥੇ ਜਿਹੜਾ ਨਿੱਕਾ ਵੀਰ ਆ ਉਹਨੇ ਰਾਤੀ ਰੋਟੀ ਖਾਧੀ ਬੜੀਆਂ ਸੋਹਣੀਆਂ ਗੱਲਾਂ ਕੀਤੀਆਂ ਆਪਣੇ ਘਰ ਆ ਗਿਆ ਆ ਕੇ ਲੰਮੇ ਪੈ ਗਿਆ ਵੀਰ ਮੇਰਾ ਅਸੀਂ ਸਵੇਰੇ ਆਏ ਆ 11 ਵਜੇ ਅੱਗੇ ਆ ਇਹ ਨਾ ਉੱਠਿਆ ਨਾ ਇਹਨੇ ਅੰਦਰੋਂ ਆਵਾਜ਼ ਦਿੱਤੀ ਅਸੀਂ ਬੜੀਆਂ ਆਵਾਜ਼ਾਂ ਮਾਰੀਆਂ ਆਪਣੇ ਭਰਾ ਨੂੰ ਕਿ ਉੱਠ ਜਾ ਉੱਠ ਜਾ ਆਵਾਜ਼ ਦੇ ਕਿਉਂ ਨਹੀਂ ਤੂੰ ਉੱਠਦਾ ਮੈਂ ਬਹੁਤ ਜ਼ਿਆਦਾ ਆਵਾਜ਼ਾਂ ਮਾਰਦੀ ਰਹੀ ਹਾਂ ਨਾਲ ਮੇਰੀ ਪਰਜਾਈ ਹੈ ਉਹਨੇ ਵੀ ਬੜੀਆਂ ਆਵਾਜ਼ਾਂ ਮਾਰੀਆਂ ਨੇ ਪਰ ਉਹ ਉੱਠਿਆ ਨਹੀਂ ਆ ਜਦੋਂ ਉੱਠਿਆ ਨਹੀਂ ਮੇਰੇ ਜੀ ਨੂੰ ਕੁਝ ਹੋਈ ਜਾਂਦਾ ਸੀ ਮੈਂ ਇਹਨਾਂ ਦੀ ਵੱਡੀ ਭੈਣ ਆ ਫਿਰ ਅਸੀਂ ਮਿਸਤਰੀ ਸੱਦਿਆ ਮਿਸਤਰੀ ਆਇਆ ਦਰਵਾਜ਼ਾ ਬਾਹਰੋਂ ਬੰਦ ਸੀ ਜਿਹੜਾ ਸੀ ਨਾ ਦਰਵਾਜ਼ਾ ਬਾਹਰੋਂ ਬੰਦ ਸੀ ਹਾਂ ਅਸੀਂ ਮਿਸਤਰੀ ਸੱਦਿਆ ਮਿਸਤਰੀ ਨੇ ਆ ਕੇ ਬਾਰੀ ਤੋੜੀ ਆ ਬਾਰੀ ਦੀ ਗ੍ਰਿਲ ਵੱਢੀ ਆ ਨਾਲ ਅੰਦਰ ਦੋ ਮਤਲਬ ਮੁੰਡੇ ਭੇਜੇ ਨੇ ਉਹਨਾਂ ਵੇਖ ਕੇ ਦੱਸਿਆ ਕਿ ਅੰਦਰ ਵੀਰ ਤੁਹਾਡਾ ਟੰਗਿਆ ਆਏ ਪੱਕੇ ਦੇ ਨਾਲ ਰਾਜਵਿੰਦਰ ਸਿੰਘ ਟੰਗਿਆ ਅੰਦਰ ਮੈਂ ਰੋਹਲਾ ਪਾਇਆ ਮੈਂ ਕਿਹਾ ਚਾਬੀ ਲੱਭੋ ਚਾਬੀ ਨਾਲ ਕਿਤੇ ਖੁੱਲ ਜੇ ਕਿਤਨਾ ਖੁੱਲੇ ਫੇਰ ਉਹ ਮਿਸਤਰੀ ਨੇ ਸਾਰਾ ਤਾਲਾ ਜਿਹੜਾ ਵੱਢਿਆ ਸਾਰਾ ਸਾਡਾ ਲੋਕ ਤੋੜਿਆ ਫੇਰ ਅਸੀਂ ਅੰਦਰ ਗਏ ਅੰਦਰ ਜਾ ਕੇ ਆਪਣਾ ਭਰਾ ਵੇਖਿਆ ਮੇਰਾ ਭਰਾ ਮਰ ਗਿਆ ਇੱਕੋ ਗੱਲ ਮੇਰਾ ਭਰਾ ਇੱਕੋ ਗੱਲ ਕਹਿੰਦਾ ਹੀ ਕਿ ਮੇਰੇ ਘਰੋਂ ਭੱਜ ਗਈ ਆ 23 ਤਰੀਕ ਦੀ ਘਰੋਂ ਭੱਜ ਗਈ ਆ ਉਹ ਕਿਸੇ ਬੰਦੇ ਹਰਜੋਤ ਸਿੰਘ ਝੋਤੇ ਦੇ ਨਾਲ ਭੱਜੀ ਆ 8 ਲੱਖ ਰੁਪਈਆ ਲੈ ਕੇ ਗਈ ਆ ਨਾਲ ਸੋਨਾ ਲੈ ਕੇ ਗਈ ਆ ਆਂਦੀ ਹੀ ਮੈਂ ਤੇਰੇ ਘਰ ਨਹੀਂ ਆਉਣਾ ਹੁਣ ਮੈਂ ਨਹੀਂ ਬਹਿਣਾ ਪੰਚਾਇਤੀ ਵੀ ਚੱਲਦੀ ਹੀ ਗੱਲਬਾਤ ਸਾਰੇ ਦੱਸਦੇ ਆ ਪਰ ਇਹ ਆ ਕਿ ਬਾਅਦ ਵਿੱਚ ਮੇਰੇ ਭਰਾ ਨੇ ਕਿਹਾ ਮੈਂ ਤੂੰ ਕਿੱਦਾਂ ਬਹਿ ਗਈ ਮੈਂ ਤੈਨੂੰ ਤਲਾਕ ਨਹੀਂ ਦੇਣਾ ਮੈਂ ਨਹੀਂ ਤਲਾਕ ਦੇਣਾ ਪਹਿਲਾਂ ਆਂਦੀ ਹੀ ਦੇ ਮੈਨੂੰ ਤਲਾਕ ਆਂਦਾ ਮੈਂ ਨਹੀਂ ਤਲਾਕ ਦੇਣਾ ਹੁਣ ਉਹਨੂੰ ਕਿਦੋਂ ਖਬਰ ਪਈ ਇਹ ਪਹੁੰਚੀ ਉਹਦੇ ਤੱਕ ਹੀ ਇਹ ਮੈਨੂੰ ਤਲਾਕ ਨਹੀਂ ਦੇਣਾ ਚਾਹੁੰਦਾ ਵੇਖੋ ਸਾਡੀ ਹੱਥ ਜੋੜ ਕੇ ਰਵਾਈਆ ਇੱਕ ਮੇਰਾ ਗੇਨੇ ਮਾਰ ਦਿੱਤਾ ਸੀ ਨਹੀਂ ਸਰ ਜੀ ਖੁਦ ਖੁਸ਼ੀ ਨਹੀਂ ਉਹ ਕਰ ਸਕਦਾ ਕਿਉਂਕਿ 2 ਸਾਲ ਪਹਿਲਾਂ ਉਹਦਾ ਐਕਸੀਡੈਂਟ ਹੋਇਆ ਸੋ ਉਹਦੀਆਂ ਲੱਤਾਂ ਦੋਵੇਂ ਟੁੱਟੀਆਂ ਸੀ ਉਹਦਾ ਚੂਲਾ ਟੁੱਟੋ ਖੜ ਨਹੀਂ ਸਕਦਾ ਵਾਕਰ ਤੋਂ ਬਿਨਾ ਉਹ ਕਦੀ ਇਹ ਕੰਮ ਨਹੀਂ ਕਰ ਸਕਦਾ ਕਿ ਵਾਕਰ ਤੋਂ ਬਿਨਾ ਜਾ ਕੇ ਏਡੀ ਤਾਂ ਚੜ ਕੇ ਫਾ ਲੈ ਸਕਦਾ ਨਹੀਂ ਹੈ ਕਿਉਂਕਿ ਉਹ ਉੱਠ ਹੀ ਨਹੀਂ ਸਕਦਾ ਖਲੋ ਹੀ ਨਹੀਂ ਸਕਦਾ ਤੇ ਫਾ ਕਿੱਦਾਂ ਲੈ ਸਕਦਾ ਤੁਹਾਨੂੰ ਮੈਨੂੰ ਫਿਰ ਉਹਦਾ ਕਾਰਨ ਕੀ ਲੱਗਦਾ ਹੈ ਕਾਰਨ ਲੱਗਦਾ ਕਿ ਮੇਰੇ ਭਰਾ ਨੂੰ ਉਹ ਮਾਰ ਕੇ ਗਈ ਹੈ ਉਹ ਮੁੰਡੇ ਨੂੰ ਬੰਦੇ ਨੂੰ ਨਾ ਜੋਤ ਸਿੰਘ ਜੋਤਾ ਤੇ ਸ਼ਰਨਜੀਤ ਕੌਰ ਹਾਂ ਇਸੇ ਪਿੰਡ ਦੇ ਵਿੱਚ ਰਹਿੰਦੇ ਨੇ ਉਹ ਇਸੇ ਪਿੰਡ ਦੇ ਵਿੱਚ ਬੈਠੀ ਆ ਕਿਸੇ ਦੇ ਘਰ ਜਾ ਕੇ ਇੱਕ ਤੁਸੀਂ ਕਹਿ ਰਹੇ ਕਿ ਦਰਵਾਜ਼ਾ ਲੌਕ ਸੀ ਅੰਦਰੋਂ ਤੇ ਫਿਰ ਉਹਦੇ ਕੋਲ ਚਾਬੀ ਆ ਸਰ ਜੀ ਉਹ ਘਰ ਦੀ ਮਾਲਕਣ ਕਹਿੰਦੀ ਮੈਂ ਘਰ ਦੀ ਮਾਲਕ ਮੈਂ ਕਿੱਦਾਂ ਚਾਬੀ ਦਵਾਂ ਅਜੇ ਮੇਰਾ ਤਲਾਕ ਨਹੀਂ ਹੋਇਆ ਇੱਕ ਚਾਬੀ ਉਹਦੇ ਕੋਲ ਆ ਇੱਕ ਚਾਬੀ ਇਹਦੇ ਕੋਲ ਹੁੰਦੀ ਸੀ ਅਸੀਂ ਜਦੋਂ ਆ ਕੇ ਵੇਖਿਆ ਸਾਨੂੰ ਉਹ ਵੀ ਚਾਬੀ ਨਹੀਂ ਲੱਭੀ ਪਰ ਉਹਦੇ ਕੋਲ ਚਾਬੀ ਹੈਗੀ ਆ ਉਹ ਤੁਹਾਨੂੰ ਸ਼ਕਤੀ ਉਹਦਾ ਕਤਲ ਹੋਇਆ ਮਾਰ ਕੇ ਗਈ ਆ ਬਾਹਰੋਂ ਮਾਰ ਕੇ ਗਈ ਅਸੀਂ ਪੰਚਾਇਤ ਆਪਣੇ ਸਰਪੰਚ ਸਾਹਿਬ ਦੇ ਨਾਲ ਅੱਗੇ ਵੀ ਧਮਕੀਆਂ ਦੇ ਕੇ ਗਈ ਆ ਦਾਤਰ ਲੈ ਕੇ ਆਈ ਅਸੀਂ ਦਰਖਾਸਤ ਦਿੱਤੀ ਹੈ ਥਾਣੇ ਦਰਖਾਸਤ ਦੇ ਕੇ ਆਏ ਆ ਸਦੀ ਸਾਰੇ ਕੋਈ ਕਾਰਵਾਈ ਕੋਈ ਨਹੀਂ ਹੋਈ ਦਰਖਾਸਤ ਦੀ ਵੀ ਪੁਲਿਸ ਪਹੁੰਚੀ ਆ ਕੀ ਚਾਹੁੰਦੇ ਹੋ ਤੁਸੀਂ ਪੁਲਿਸ ਕੀ ਕੀ ਨਹੀਂ ਕਤਲ ਕੋ ਕਾਰਵਾਈ ਕੀਤੀ ਜਾਵੇ ਸਰ ਜੀ ਉਹਦੇ ਉੱਤੇ ਪਰਚਾ ਕਟਿਆ ਜਾਏ ਸਾਨੂੰ ਇਨਸਾਫ ਚਾਹੀਦਾ ਇੱਕ ਅੱਗੇ ਇਹਨੇ ਮੇਰਾ ਵੀਰ ਮਾਰਿਆ ਸੀ ਇਹ ਕਿਨੇ ਹੋਣ ਮਾਰ ਦਿੱਤਾ ਮੇਰਾ ਵੀਰ ਮੈਂ ਇਨਸਾਫ ਮੰਗਣੀ ਆਪਣੇ ਵੀਰ ਦਾ ਕਿ ਜੇ ਤੂੰ ਘਰੋਂ ਚਲਕੀ ਮੇਰਾ ਵੀਰ ਕਿਉਂ ਮਾਰਿਆ ਇਹਨੇ ਮਾਰ ਕੇ ਗਈ ਆ ਕੇ ਪਤਾ ਹੈ ਤਲਾਕ ਨਹੀਂ ਦਿੰਦਾ ਤੇ ਮੇਰੇ ਭਰਾ ਨੂੰ ਮਾਰ ਕੇ ਪੁਲਿਸ ਨੇ ਕਟਿਆ ਵਾ ਤੇ ਦਰਖਾਸਤ ਲਿਖਾਈ ਗਈ ਹੈ ਦਰਖਾਸਤ ਲਿਖ ਕੇ ਦਿੱਤੀ ਹੈ ਜੀ ਪੁਲਿਸ ਕਹਿੰਨੇ ਆ ਕਿ ਅਸੀਂ ਉਹਦੇ ਉੱਤੇ ਪਰਚਾ ਹੋਵੇ ਹੋਇਆ ਬਲਵਿੰਦਰ ਸਿੰਘ ਮਰਦਾਵਾ ਮੈਂ ਉਹਦਾ ਭਰਾ ਆ ਜਿਹਦੀ ਜੱਥ ਹੋਈ ਆ ਮੇਰੇ ਭਰਾ ਦੀ ਹੈ ਆ ਰਾਜਵਿੰਦਰ ਸਿੰਘ ਮੈਂ ਆ ਆਪਣਾ ਕੰਮ ਤੇ ਜਾ ਤੇ ਰਾਤ ਦੀ ਰੋਟੀ ਖਾ ਕੇ ਤੇ ਅੰਦਰ ਬੜਾ ਆਪਣਾ ਸੱਤਾ ਵਾ ਜੀ ਜੀ ਹਾਂਜੀ ਤੇ ਮੁੜ ਕੇ ਅਹੀਂ ਲੇਟ ਹੀ ਉੱਠਦਾ ਸੀ ਤੇ 11:00 ਵਜੇ ਅਹੀਂ ਆਵਾਜ਼ ਮਾਰੇ ਆ ਨਹੀਂ ਆਵਾਜ਼ ਦਿੱਤੀ ਨਾ ਫਿਰ ਉਹ ਮਾਰੀ ਕੋੜ ਕੇ ਕਟਾ ਕੇ ਅੰਦਰ ਗਿਆ ਮੁੰਡਾ ਉੱਤੇ ਪੱਖੇ ਨਾਲ ਲਟਕਿਆ ਆਇਆ ਸੀ ਹੰਡੀਆ ਵੀ ਉਹ ਪੱਖੇ ਨਾਲ ਲਟਕ ਨਹੀਂ ਸਕਦਾਗਾ ਤੁਰ ਨਹੀਂ ਸਕਦਾ ਸੀ ਵਾ ਕਰਨਾ ਤੁਰਦਾ ਹੈ ਉਹ ਪੱਖਾ ਨਾ ਤੇਰੇ ਹਸਾਬ ਨਾਲ ਲਟਕ ਸਕਦਾ ਮੈਨੂੰ ਤਾਂ ਲੱਗਦਾ ਵੀ ਇਹ ਸਾਦੇਸ਼ਾ ਇਹਦੀ ਸਾਦੇਸ਼ਾ ਇਹ ਘਰ ਦੀ ਘਰ ਵਾਲੀ ਦੀ ਉਹ ਉਹ ਇਹ ਜਦੋਂ ਤਲਾਕ ਨੇ ਹੋਇਆ ਦੂਜੇ ਬੰਦੇ ਨਾਲ ਰਹਣ ਦੀ ਆ ਪਿੰਡ ਦੇ ਵਿੱਚ ਹੀ ਰਹਣ ਦੀ ਆ। ਤਾਂ ਉੱਥੇ ਵੀ ਨਹਾ ਵੇਚਣ ਦੀ ਆ। ਨਸ਼ੇਰੀ ਉਹ ਵੀ ਪਤਾ। ਜੋ ਤਾਦ ਨਾਲ ਮੁੰਡੇ ਨਾਲ ਕੀ ਤੁਹਾਨੂੰ ਸ਼ੱਕ ਕੀ ਲੱਗਦਾ ਵੀ ਉਹਦਾ ਕਤਲ ਹੋਇਆ? ਹਾਂਜੀ ਉਹ ਮਾਰਕ ਅੱਗੇ ਵੀ ਉਹ ਇੱਕ ਦੋ ਵਾਰੀ ਆਏ ਧਮਕੀਆਂ ਦੇ ਕੇ ਗਏ ਆ ਦਾਤਰਲੇ ਹੁੰਦੇ ਨਾਲ। ਘਰ ਤੋਂ ਦਾ ਸ਼ਰਨ ਜੀਦ ਕੋਰ। ਕੰਪਿਊਟਰ ਹਾਂਜੀ ਇਹ ਤੋਂ ਪਹਿਲਾਂ ਵੀ ਕੋਈ ਦਰਖਾਸਤ ਕੋ ਦਿੱਤੀ ਸੀ ਤੁਸੀਂ ਵੀ ਜੀ ਹਾਂਜੀ ਥਾਣਾ ਸਰਖਾਦ ਦਿੱਤੇ ਆਡੀ ਕੋਈ ਸੁਣਵਾਈ ਨਹੀਂ ਆਈ ਆ ਜੀ ਤੇ ਦਿੱਤੀ ਕਿਉਂ ਰਹੀ ਉਹ ਹਾਂ ਨਾ ਇਹ ਤੋਂ ਖਤਰਾ ਵਾ ਅੱਛਾ ਜੀ ਅੱਗੇ ਵੀ ਇੱਕ ਦੋ ਮਾਰ ਕੇ ਆਈ ਆ ਪਿੱਛੇ ਅੱਜ ਜਿਹੜਾ ਨੇ ਫਾ ਲਿਆ ਤੁਹਾਨੂੰ ਕੀ ਲੱਗਦਾ ਕਿ ਨੇ ਆਪ ਨਹੀਂ ਲਿਆ ਨਹੀਂ ਆਪ ਨੇ ਲਿਆ ਨਫਾ ਇਹਨੂੰ ਮਾਰ ਦਿੱਤਾ ਗਿਆ ਉੱਤਰ ਜਗਤ ਹੈ ਜੀ ਕਰਨ ਜਗਨ ਹੈਗਾ ਹੁਣ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ ਪਰਦਾਨ ਸ਼ਨ ਤੋਂ ਮੰਗ ਕਰਦੇ ਆ ਵੀ ਇਹ ਇਨਸਾਫ ਹਣੋ ਤੋਂ ਤੇ ਉਹਨੂੰ ਨਾ ਬਹੁਤ ਦਿਨ ਤੋਂ ਕਾਰਵਾਈ ਹੈ ਬਸ ਇਨਸਾਫ ਹੋ ਗਿਆ ਜਨ ਸੀਗਾ ਇਹਦੀ ਸਾਦੀ ਜਿਹੜੀ ਆ ਹੋਈ ਸੀ ਸੰਜੀਤ ਕੌਰ ਪਤਨੀ ਲੇਟ ਰਾਜਵਿੰਦਰ ਸਿੰਘ ਜਿਹੜਾ ਅੱਜ ਮਰ ਗਿਆ ਇਹਦੀ ਕੋਈ ਘਰ ਦੀ ਸਿਹਰੀ ਸੀ ਇਹਨੂੰ ਜੀਲ ਤੋਂ ਦੇਖ ਕੇ ਤੇ ਦੂਜੇ ਦੇ ਘਰ ਜਾ ਕੇ ਬੈ ਗਈ ਕੋਈ ਤਲਾਕ ਨਹੀਂ ਹੋਇਆ ਕਾਜੇ ਹੀ ਮੌਕੇ ਤੇ ਆਏ ਆ ਬਿਆਨ ਲੈ ਰਹੇ ਆ ਜੋ ਤਪੀਸ ਜਿਹੜੀ ਸਾਡੀ ਆਏ ਵੀ ਸਾਹਮਣੇ ਹੋ ਤੇ ਮੁਤਾਬਕ ਆਪਾਂ ਕਾਰਵਾਈ ਕਰਦਿਆਂ ਸਰ ਫਿਰ ਇਹ ਜਿਹੜਾ ਮਾਮਲਾ ਹੈ ਜਿਹੜੀ ਕਿਹੜੀ ਧਾਰਾ ਦੇ ਜੀ ਅੰਟਰੀ ਫਿਲਹਾਲ ਤੇ 108 ਬੀਐਨਐਸ ਹੁੰਦੀ ਆ ਇਹਨੇ ਕਹਦੇ ਇੱਥੋਂ ਦੁਖੀ ਹੋਈ ਆ ਫਾ ਲੈ ਲਿਆ ਵੀ ਕਹਿੰਨੇ ਤੰਗ ਤੰਗ ਪ੍ਰੇਸ਼ਾਨ ਕਰਦਾ ਇੱਥੋਂ ਕੇ ਸਰ ਪਰਿਵਾਰਕ ਮੈਂਨ ਕ ਖਸਾ ਚਿਤਾ ਰਹੇ ਨੇ ਕਿ ਉਹਦਾ ਜਿਹੜਾ ਮੌਡਰ ਹੋਇਆ ਕੋਈ ਨਹੀਂ ਆਪਾਂ ਤੇ ਤਪੀਸ ਵਿੱਚ ਦੇਖ ਲੈਨੇ ਮੌਡਰ ਤੇ ਮੌਡਲ ਚ ਦੇ ਦਾਂਗੇ ਜੇ ਖੁਦ ਕੋਈ ਦੇ ਤੈਂਸ਼ਨ ਸੀ ਜੇ 108 ਬੀਐਨਐਸ ਦੇ ਦਾਂਗੇ ਠੀਕ ਆ ਸਰ ਪੋਸਟਮਾਰਡ ਕਰਵਾਇਆ ਜਾ ਰਿਹਾ ਜੀ ਪੋਸਟਮਾਰਡ ਕਰਾਇਆ ਲਾਸ ਜਿਹੜੀ ਡੈਡ ਜਮਾ ਕਰਵਾਤੀ ਆ